ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਕਮਲ ਡੇਅਰੀ ਫਾਰਮ ਪਿੰਡ ਭਗਵਾਨਪੁਰ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ 5 ਪਸ਼ੂ ਵਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਬਾਈ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਕਿਰਪਾ ਬਾਬਾ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਹੈ ਵੀਰ ਜੀ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ ਆਪਣਾ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਵੀਰ ਜੀ।
ਹਾਂਜੀ ਹਾਂਜੀ। 9815906784 ਮੇਰਾ ਨੰਬਰ ਆ, ਉੱਤੇ WhatsApp ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਬਾਈ ਜੀ ਸ਼ੁਰੂਆਤ?
ਹਾਂਜੀ ਹਾਂਜੀ, ਬਿਲਕੁਲ ਜੀ।
ਆਇਓ ਫਿਰ ਆ ਪਹਿਲੇ ਨੰਬਰ ਤੇ ਝੋਟੀ ਦੱਸਿਓ ਕਿੰਨਵਾਂ ਸੂਆ ਸੂਣਾ ਜੀ ਦੇ।
ਨਗੀਨੇ ਲਿਆਂਦੇ ਅੱਜ ਕੇ।
ਇਹ ਵੀਰ ਜੀ ਸਾਰੇ ਟੌਪ ਕਲਾਸ ਜਾਨਵਰ ਜੇ। ਇਹ ਵੀ ਝੋਟੀ ਜਿਹੜੀ ਆ ਨਾ, ਦੁੱਧ 12 ਕਿਲੋ ਹੀ ਦਿੰਦੀ ਆ, ਵੇਖ ਲਓ। ਤੇ ਹਜੇ ਇਹਨੇ ਹਫਤਾ ਝੋਟੀ ਨੇ ਹੋਰ ਲੈ ਜਾਣਾ ਵਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਬਹੁਤੀ ਪਤਲੀ ਚਮੜੀ ਦੀ ਆ।
ਠੀਕ ਹੈ। ਇਹ ਕਿੰਨਵੇਂ ਸੂਏ ਲਈ ਨੇ ਸੂਣਾ ਨਾ?
ਹਾਂਜੀ, ਇਹਨੇ ਦੂਜਾ ਸੂਆ।
ਦੂਜਾ ਕਿ ਪਹਿਲਾ? ਠੀਕ ਹੈ। ਲਓ ਬਾਈ ਜੀ, ਦੂਜਾ ਸੂਆ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ, ਪਿਓਰ ਦੂਜਾ ਸੂਆ।
ਤੇ 12-13 ਲੀਟਰ ਜਿਹੜਾ ਦੁੱਧ ਇਹਨੇ ਪਹਿਲੇ ਸੂਏ ਭਰਿਆ ਵਾ।
ਆਵਾਜ਼ ਬੰਦ ਹੀ ਕਰਾ ਲੈਂਦੇ ਹਨਾ,
ਖੋਲੋ ਬਾਈ ਜੀ, ਕੋਈ ਨਹੀਂ। ਉਹ
ਡਰਦੀ ਹੈ ਥੋੜਾ ਜਿਹਾ ਨਾ।
ਲਓ ਬਾਈ ਜੀ, ਬਾਈ ਅੱਜ ਕਮਲ ਨੇ ਵੀਰ ਨੇ ਵੀ ਨਗੀਨੇ ਪੁੱਟ ਕੇ ਲਿਆਂਦੇ ਆ।
ਬੜੀ ਚੰਗੀ ਝੋਟੀ ਹੈ,
ਲਓ ਜੀ, ਕਰੋ ਜੈਡ ਬਲੈਕ ਆ ਗਈ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਦੇ ਹਵਾਨੇ ਤੇ ਬਹੁਤ ਹੀ ਆ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ 12 ਲੀਟਰ ਬਾਈ ਦਾ ਕਿ ਪਹਿਲੇ ਸੂਏ ਦੁੱਧ ਭਰਿਆ ਵਾ ਇਹਨੇ।
ਮੋੜ ਲਓ।
ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਲੱਗਾ ਵਾ।
ਬਹੁਤੀ ਚੰਗੀ ਝੋਟੀ ਹੈ।
ਇਹ ਹਫਤੇ ਕੁ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਖੜਦੀ ਆ। ਤੇ ਬਾਕੀ ਆਪਾਂ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਉਂਦੇ ਆ, ਬਹੁਤ ਹੀ ਸ਼ਾਨਦਾਰ ਆ।
ਬਹੁਤੀ ਡਰਦੀ ਹੈ,
ਬਸ ਕਰਮਾਂ ਵਾਲੀ। ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਆਪਣਾ ਬਚਾ ਐਨੂੰ ਧੱਕਾ ਮਾਰੋ ਇਹਨੂੰ।
ਡਰਦੀ ਜ਼ਿਆਦਾ। ਘਰ ਚੋਂ ਲਈ ਆ ਤੇ ਕੁੜੀਆਂ ਨੇ ਵੇਖਿਆ ਨਹੀਂ ਕਦੇ
ਇੱਧਰਲੀ ਸਾਈਡ ਤੋਂ ਦਿਖਾ ਦਿੰਦੇ ਨੇ।
ਹਟ।
ਦੁੱਧ।
ਠੀਕ ਠੀਕ ਜੀ, ਕੋਈ ਨੀ।
ਹਾਂਜੀ।
ਲਓ ਜੀ, ਕਰੋ ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਸੂਣ ਤੱਕ ਜਿਹੜੀਆਂ ਕਰਮ ਵਾਲੀ ਨੇ ਪੰਡਾਂ ਪਾ ਲੈਣੀਆਂ। ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ, ਮੈਂ ਵੇਖ ਲਓ ਕਿੰਨੀ ਚੰਗੀ ਆ।
ਹਾਂਜੀ ਹਾਂਜੀ,
ਦੁੱਧ ਵੀ 12 ਕਿਲੋ ਗਰੰਟੀ ਨਾਲ ਕੱਢੂਗੀ ਤੇ ਥਣ ਦੀ ਤੇ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਐਵੇਂ ਨਹੀਂ, ਮਤਲਬ ਇਦਾਂ ਹਵਾ 'ਚ ਨਹੀਂ ਗੱਲਾਂ। ਤੇ ਗੱਬਣ ਮੈਂ ਵਾਂ, ਚਲੋ ਸੂਆ ਗਾੜੀ ਹੈ ਨਹੀਂ ਆ ਹੁਣ ਤੇ ਨਾੜੂ ਤੇ ਬੱਚਾ ਲੱਭਣਾ ਲੋਕਾਂ ਨੂੰ,
ਹਾਂਜੀ, ਹਾਂ ਇਹ ਤਾਂ ਗੱਲ ਸਹੀ ਆ।
ਹਾਂਜੀ।
ਹਨਾ। ਤੇ ਮੁੱਲ ਇਹਦਾ ਭਾਵੇਂ ਲੱਖ ਤੇ ਐਵੇਂ ਹੀ ਹੋ ਗਿਆ ਅੱਜ ਕੱਲ੍ਹ, ਜੇ ਗੱਲ ਸੋਚੀਏ ਤੇ ਜਿੱਦਾਂ ਆਪਾਂ ਅੱਗੇ 50-60 ਹਜ਼ਾਰ ਸੋਚਦੇ ਹੁੰਦੇ ਆ ਨਾ, ਹੁਣ ਉਹਦਾ ਲੱਖ ਸੋਚ ਕੇ ਮੱਝ ਲੈ ਲਈਦੀ ਆ।
ਹਾਂਜੀ ਹਾਂਜੀ, ਹੂੰ ਹੂੰ, ਠੀਕ ਹੈ ਜੀ।
ਤੇ ਇਹ ਆਪਾਂ ਪੂਰੇ ਲੱਖ ਦੀ ਮੱਝ ਦੇ ਦਾਂਗੇ ਤੇ ਬਾਕੀ ਮਾਨਤਾਨ ਵਿੱਚ ਹੋ ਜਾਊਗਾ। ਵੇਖੋ ਭਲਾ
ਠੀਕ ਹੈ। ਲਓ ਬਾਈ, ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਕਰ ਦਾਂਗੇ ਤੇ ਕਰ ਦਈਏ ਤਾਂ ਥੋੜਾ ਜਿਹਾ।
ਯਾਰ, ਗੱਲ ਕਾਦੀ ਆ, ਦੇਣ ਵਾਲੀ ਗੱਲ ਕਰ ਦਈਏ।
ਹਾਂਜੀ,
ਹਾਂਜੀ ਹਾਂਜੀ।
95,000 ਦੀ ਦੇ ਦਾਂਗੇ, ਹੋਰ ਦੱਸੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 95,000 ਦੀ ਤੇ ਦੁੱਧ ਵੀ ਚੰਗਾ ਚਵਾਈ ਜਾਊਗੀ।
ਹਾਂਜੀ ਹਾਂਜੀ। ਦੁੱਧ ਵਾਲੀ ਮੈਂ ਵਾਂ, ਉਹ ਐਵੇਂ ਮਾੜੀ।
ਹੈ ਵੀ ਪਤਲੇ ਚੰਮ ਵਾਲੀ ਤੇ ਨਾੜਾ ਨੂੜਾ ਚੰਮ ਤੇ ਵੀ ਆ ਗਈਆਂ ਵਾ।
ਹਾਂਜੀ ਹਾਂਜੀ।
ਤੇ ਆਜੋ ਹੁਣ ਤੁਹਾਨੂੰ ਨਗੀਨਾ ਨੀਲੀ ਰਾਵੀ ਦਾ ਦਿਖਾਈਏ।
ਬਾਈ ਦੱਸਿਓ ਇਹਦੇ ਬਾਰੇ।
ਇਹ ਚਾਰ ਦੰਦ ਝੋਟੀ ਆ ਵੀਰ ਜੀ, ਵੇਖੋ।
ਅੱਛਾ ਜੀ, ਠੀਕ ਹੈ, ਠੀਕ ਹੈ।
ਅਸਲੀ ਚੀਜ਼ ਆ ਕੋਈ ਕਿ ਕੋਈ
ਲਓ ਜੀ, ਨਿਸ਼ਾਨੀਆਂ ਜਿਹੜੀਆਂ ਸੂਲ ਤੱਕ ਹੀ ਆ ਗਈਆਂ ਵਾ।
ਕਹਿ ਦੇ ਵੀ ਇਹ ਨੀਲੀ ਰਾਵੀ ਨਹੀਂ ਆ ਤੇ ਮੈਂ ਉਹਨੂੰ ਮੱਝ ਫਰੀ ਦੇ ਦਾਂਗਾ।
ਨਹੀਂ, ਪਿਓਰ ਬਾਈ, ਪਿਓਰ, ਇਹ
ਹਾਂਜੀ,
ਪਿਓਰ ਪਿਓਰ।
ਕੋਈ ਸ਼ੱਕ ਹੀ ਨਹੀਂ ਇਹਦੇ।
ਵੇਖ ਕੇ ਲਈ ਆ, ਪੈਸੇ ਦਿਲ ਕੱਢ ਕੇ ਖਰਚੇ ਆ, ਵੇਖੋ ਝੋਟੀ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਕਿੰਨਾ ਕੁ ਟਾਈਮ ਲੱਗ ਜੂ ਅਜੇ?
ਇਹਨੇ ਵੀ ਜੀ 10 ਦਿਨ ਲੈ ਜਾਣੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਬਹੁਤ ਹੀ ਆ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬਾਕੀ ਵੇਖੋ, ਬਾਕੀ
ਤੇ ਖੋਲੋ ਬਾਈ, ਬਾਕੀ ਖੋਲ ਕੇ ਵਿਖਾਈਏ ਵੀਰਾਂ ਨੂੰ। ਲਓ ਬਾਈ ਜੀ, ਸਿੰਗ ਸੁੰਗ ਵੀ ਬਹੁਤ ਚੰਗਾ ਆ ਗਿਆ ਵਾ।
ਵੇਖੋ ਚੀਜ਼ ਅਸਲੀ ਆ ਕਿ ਚਾਰ ਦੰਦ ਕੱਟੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੂੰਹ ਵੀ ਚਾਰ ਦੰਦ ਤੇ ਕਰੋ ਫੇਸ ਫੂਸ ਬਹੁਤ ਹੀ ਜ਼ਿਆਦਾ ਚੰਗਾ ਤੇ ਸਿੰਗ ਸੁੰਗ ਵੀ ਐਨ ਬਹੁਤ ਹੀ
ਇੱਧਰ ਨੂੰ ਕਰ ਲੈਣੇ
ਬਾਹਰ ਖੜਨੀ।
ਬਾਹਰ ਖੜ
ਨਿੱਘਾ ਨਿੱਘਾ ਜਿਹਾ ਸਿੰਗ ਲੱਗਾ ਤੇ ਕੱਦ ਵਜਨ ਦੀ ਵੀ ਚੰਗੀ ਆ। ਬਾਈ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਕੱਢੂਗੀ ਦੁੱਧ?
ਇਹਦੇ ਦੁੱਧ ਨੂੰ ਪਹਿਲਾਂ ਨੂੰ ਹੀ 14 13 14 ਕਿਲੋ ਕੱਢਣਾ ਚਾਹੀਦਾ।
ਠੀਕ ਹੈ, ਠੀਕ ਹੈ। ਲਓ ਬਾਈ, ਬਾਈ ਕਹਿੰਦਾ ਕਿ 13-14 ਲੀਟਰ ਜਿਹੜਾ ਦੁੱਧ ਕੱਢੂਗੀ ਤੇ ਅਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੱਸਿਆ ਵੀਰ ਟਾਈਮ ਖੜੂਗਾ ਜੇ?
ਟਾਈਮ 10 15 ਦਿਨ ਲੈ ਹੀ ਜਾਣੇ, 10 ਦਿਨ ਚ ਲੈ ਜੂ ਆਰਾਮ ਨਾਲ।
ਠੀਕ ਹੈ, ਠੀਕ ਹੈ। ਲਓ ਵੀ 10 ਦਿਨ ਅਜੇ ਖੜਦੀ ਆ ਤੇ ਚੱਡੇ ਤੇ ਵੀ ਐਨ ਨਿਸ਼ਾਨੀਆਂ ਆ ਗਈਆਂ ਤੇ ਸੂਲ ਤੱਕ ਵੀ ਨਿਸ਼ਾਨੀ ਕਵਰ ਕਰਦੀ ਆ ਤੇ ਅਜੇ ਮੂੰਹੋਂ ਵੀ ਚਾਰ ਦੰਦ ਆ।
ਪਰ ਚੀਜ਼ ਅਸਲੀ ਆ ਵੀਰ ਜੀ।
ਤੇ ਲਾਗੇ ਤੋਂ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ, ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਥਣ ਲੱਗਾ ਵਾ। ਪਿਓਰ ਨੀਲੀ ਰਾਵੀ ਦੀ ਆ। ਤੇ ਕਰੋ ਚੈੱਕ ਲਾਗੇ ਤੋਂ ਥਣ ਭਾਂਡਾ। ਲਓ ਬਈ, ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ, ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਥਣ ਬਣੂਗਾ ਇਹਦਾ।
ਅਜੇ ਵੀ ਜੀ ਇਹ ਝੋਟੀ ਤਿਆਰ ਹੋਊਗੀ ਨਾ, ਫੇਰ ਮੈਨੂੰ ਦੱਸਿਓ ਕੀ ਚੀਜ਼ ਆ।
ਹਾਂਜੀ,
ਲਾ ਲਈਏ ਫਿਰ ਗਾੜੀ ਮਾੜੀ ਜੀ, ਵੇਖ ਲੈਣ ਸਾਰੇ।
ਕੋਈ ਗੱਲ ਨਹੀਂ, ਲਾਓ।
ਹਾਂਜੀ, ਵੇਖੋ ਕੋਈ ਐਬ ਨਹੀਂ ਝੋਟੀ ਚ ਰੁਪਈਏ ਦਾ ਵੀ।
ਲਓ ਬਾਈ ਜੀ, ਕਰੋ ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੇਖ ਲੈ, ਇਹੋ ਜਿਹੀਆਂ ਦੇ 2-2.5 ਲੱਖ ਹੀ ਹੁੰਦਾ, ਹੋਰ ਇਹਦਾ ਕੀ ਹੋਣਾ।
ਨਹੀਂ, ਆਪਾਂ ਜਾਇਜ਼ ਕਰੀਏ।
ਜਾਇਜ਼ ਕਰ ਦਈਏ, ਡੇਢ ਦੀ ਦੇ ਦਈਏ।
ਹਾਂਜੀ, ਜਿੱਥੇ ਕਿ ਛੱਡ ਹੀ ਦੇਣੀ, ਹਾਂ ਨਾ ਹੀ ਕਰ ਦਈਏ ਵੀ।
ਝੋਟੀ ਭਾਵੇਂ ਮੈਂ ਸੂ ਕੇ ਵੇਚਾਂ, ਤਿਆਰ ਕਰਕੇ ਵੇਚਾਂ, ਝੋਟੀ ਦਿਲ ਲਾ ਕੇ ਵੇਚਣੀ ਹੈ। 1.40 ਦੀ ਹੁਣ ਝੋਟੀ ਆ, ਬਾਅਦ ਚ ਸੂ ਕੇ ਭਾਵੇਂ ਤਿਆਰ ਹੋ ਕੇ ਡੇਢ ਦੀ ਵਿਕ ਜੇ, 1.55, 1.60 ਦੀ ਵਿਕ ਜੇ, ਉਹ ਵੱਖਰੀ ਗੱਲ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਜਿੰਨੇ ਲੈਣੀ ਉਹਨੇ ਪਛਾਣ ਕਰਕੇ ਲੈਣੀ ਆ, ਉਹਨੇ ਹੋਰ ਕੁਝ ਨਹੀਂ ਵੇਖਣਾ।
ਨਹੀਂ, ਬਿਲਕੁਲ ਬਿਲਕੁਲ।
ਵੇਖੋ ਇਹ ਮੇਲਿਆਂ 'ਚ ਵੀ ਨਹੀਂ ਮਿਲਦੀਆਂ ਇਹੋ ਜਿਹੀਆਂ ਚੀਜ਼ਾਂ, ਤੇ ਜੇ ਕਿਤੇ ਮੌਕੇ ਤੇ ਮੇਲਿਆਂ ਤੇ ਮਿਲਣ ਤੇ ਆਪਾਂ ਦੱਸੀਏ ਵੀ ਕਿੰਨੇ ਦੀਆਂ ਵਿਕਦੀਆਂ।
ਹਾਂਜੀ ਹਾਂਜੀ।
ਜੇ ਕਿਤੇ ਬੱਲੇ ਮੰਡੀ ਉਦੋਂ ਸਾਨੂੰ ਮਿਲੀ ਹੁੰਦੀ ਇਦਾਂ ਦੀ ਝੋਟੀ ਤਾਂ ਆਪਾਂ ਭਾਵੇਂ 2 ਲੱਖ ਦੀ ਉੱਥੇ ਵੇਚ ਆਉਂਦੇ, ਕਿਉਂਕਿ ਅਸਲ ਚੀਜ਼ ਨਹੀਂ ਮਿਲਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੀ ਚੰਗਾ ਵਾ ਤੇ ਪਿਓਰ ਨੀਲੀ ਰਾਵੀ ਆ ਤੇ ਮੂੰਹੋਂ ਵੀ ਚਾਰ ਦੰਦ ਆ ਜੇ।
ਤੇ 140 ਦੀ ਬਾਈ ਫਿਰ?
ਹਾਂ, 140 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਮਾਣ ਤਾਣ ਮੌਕੇ ਤੇ ਚਲੋ ਥੋੜਾ ਬਹੁਤਾ ਕਰ ਦਿਓ।
ਹਾਂਜੀ ਹਾਂਜੀ, ਥੋੜਾ ਬਹੁਤਾ ਕਰ ਦਾਂਗੇ, ਥੋੜਾ ਬਹੁਤਾ।
ਠੀਕ ਹੈ, ਲਓ ਬਾਈ ਜੀ ਮੌਕੇ ਤੇ।
ਝੋਟੀ ਡੇਢ ਤੋਂ ਟੱਪਦੀ ਉਦਾਂ ਤਿਆਰ ਹੋ ਕੇ ਜਾਂ ਸੂ ਕੇ।
ਹਾਂਜੀ ਹਾਂਜੀ, ਆਹੋ ਚਲੋ 10-12 ਦਿਨ ਸਾਂਭ ਕੇ।
ਹਾਂਜੀ ਹਾਂਜੀ, ਚਾਰ ਦੰਦ ਝੋਟੀ ਇਹ ਕਰੀ ਵੀ ਜਾਂ ਜਵਾਨ ਹੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਨਗੀਨਾ ਹੀ ਆ ਤੇ 140 ਬਾਈ ਨੇ ਮੁੱਲ ਕੀਤਾ ਤੇ ਮੌਕੇ ਤੇ ਚਲੋ ਛੋਟ ਛੱਪਾ ਹੋ ਜਾਊਗਾ। ਤੇ ਬਾਈ ਆ ਕੱਟੀ ਬਾਰੇ ਦੱਸਿਓ ਹਾਂ।
ਕੱਟੀ ਵੇਖ ਲਓ ਭਾਈ, ਇਹ ਵੀ ਖੀਰੀ ਇਹ ਦੋਂਦੀ ਹੈ, ਦੰਦ ਦਾ ਪੁੱਟ ਕੇ।
ਅੱਛਾ ਜੀ।
ਹਾਂਜੀ ਹਾਂਜੀ, ਤੇ ਬਾਕੀ ਥਣ ਥੁਣ ਹੈ, ਕੋਈ ਵਾਧੂ ਨਹੀਂ ਹੈਗਾ, ਫੋੜ ਛਾਂਗ ਸਾਫ ਹੈ ਬਿਲਕੁਲ ਜਿੰਨੀ ਹੈਗੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ।
ਝੋਟੀ ਵੀ ਜੀ ਇਹ ਸਾਂਭ ਦਾ ਹੀ ਵੈਸੇ ਮੁੱਲ ਹੈ ਇਹਦਾ।
ਹਾਂਜੀ ਹਾਂਜੀ, ਇਹ ਤਾਂ ਕਮੇਟੀਆਂ ਹਿਸਾਬ ਨਾਲ।
ਬਿਲਕੁਲ ਬਿਲਕੁਲ,
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਜੈਡ ਬਲੈਕ ਤੇ ਪੂਛ ਤੱਕ ਜਿਹੜੇ ਵਾਲ ਇਹਦੇ ਪੂਛ ਤੇ ਹੈਗੇ ਥੋੜੇ ਜਿਹੇ ਨਾ ਚਿੱਟੇ।
ਥੋੜੇ ਜਿਹੇ
ਠੀਕ ਹੈ।
ਉਹ ਕੋਈ 6 ਇੰਚ ਤੱਕ
ਮੋਹਰਾ ਜੀ।
ਹਾਂਜੀ ਹਾਂਜੀ, ਪਿਓਰ ਮੋਹਰਾ ਨਸਲ ਦੀ ਆ।
ਹੋ ਜਾਂਦਾ ਜਾਨਵਰ ਦਾ।
ਤੇ ਬਾਕੀ ਆਪਾਂ ਥਣ ਗੁੱਲ ਵੀ ਇਹਦਾ ਚੈੱਕ ਕਰਾਉਂਦੇ ਆ ਤੁਹਾਨੂੰ। ਤੇ ਕਈ ਵੀਰ ਸ਼ੌਕੀਨ ਹੁੰਦੇ ਆ ਵੀ ਚੰਗੀ ਨਸਲ ਦੀਆਂ ਕੱਟੀਆਂ ਰੱਖਣ ਦੇ, ਤੇ ਉਹਨਾਂ ਵੀਰਾਂ ਵਾਸਤੇ ਆ। ਤੇ ਥਣ ਥੁਣ ਵੀ ਐਨ ਚੰਗਾ ਗੈਪ ਤੇ ਲੱਗਾ ਇਹਦਾ। ਆਪਾਂ ਲਾਗੇ ਤੋਂ ਦਿਖਾਉਂਦੇ ਆ, ਰੋਕਿਓ ਮਾੜਾ ਜਿਹਾ, ਇੱਥੇ ਦਿਖਾਇਓ ਬਈ ਥਣ। ਡਰਦੀ ਤੇ ਨਹੀਂ?
ਡਰੂ ਮਾੜੀ ਮੋਟੀ ਜੀ।
ਲਓ ਬਾਈ ਜੀ, ਕਰੋ ਤੁਸੀਂ ਲਾਗੇ ਤੋਂ ਚੈੱਕ, ਥਣ ਥੁਣ ਬਹੁਤ ਹੀ ਐ ਕੱਲਾ ਕੱਲਾ ਇਹਦਾ ਵੀ। ਠੀਕ ਹੈ ਬਾਈ ਜੀ, ਲੈ ਜਾਓ।
ਬਹੁਤ ਹੀ ਬਰੀਕੀ ਹੈ ਝੋਟੀ, ਇਹ ਝੋਟੀ ਤਿਆਰ ਹੋ ਕੇ ਡੇਰ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਇਹ ਤਾਂ ਗੱਲ ਸਹੀ ਹੈ।
ਹਾਂਜੀ,
ਲਓ ਬਾਈ ਜੀ, ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੀ ਆ।
ਡਰਦੀ।
ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਝੋਟੀ ਭਾਵੇਂ 40,000 ਦੀ ਵੇਚ ਦਈਏ, 35,000 ਦੀ ਝੋਟੀ ਦੇ ਦਈਏ,
ਹਾਂਜੀ, ਹੋਰ ਕਰ ਦਈਏ ਮਾਨਤਾਨ, ਮੈਂ ਦੇਣਾ
ਕਿੰਨਾ ਕਰ ਦਈਏ?
ਦੋ ਛੱਡ ਦਈਏ
ਤੇ ਪੰਜ ਹੀ ਛੱਡ ਦਿੰਦੇ ਆ, 30,000 ਪੂਰੇ ਦੀ, 30 ਦੀ ਹਾਂ ਨਾ।
ਕੋਈ 30 ਦੀ।
ਤੇ ਇਹਦਾ ਨਫਾ ਹੀ ਨਫਾ ਵਾ, ਘਾਟਾ ਦਾ ਕੋਈ ਨਹੀਂ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, 30,000 ਦੀ ਹੈ ਤੇ ਜਿਹੜਾ ਵੀਰ ਭਰਾ ਚਲੋ ਸਾਂਭ ਲੂਗੀ ਤੇ ਚੀਜ਼ ਚੰਗੀ ਬਣ ਜਾਣਾ ਹੈ ਵੀ।
ਕੱਟੀ ਇਹ ਤਿਆਰ ਹੋ ਕੇ ਭਾਵੇਂ ਇੱਕ 25 ਦੀ ਵੇਚ ਲੈ, ਭਾਵੇਂ ਕੋਈ 30 ਦੀ ਵੇਚ ਲੈ ਤੇ ਭਾਵੇਂ 1.5 ਦੀ ਵੇਚ ਲੈ। ਤੇ ਜੇ ਨਾ ਵੀ ਚਲੋ ਅੱਵਲ ਤੇ ਬਾਨੀ ਬਾਨੀ ਇਹ ਕੱਟੀ ਹਜੇ ਖੀਰੀ, ਇਹਨੂੰ ਕਿਹੜਾ ਕੋਈ ਕੋਸ਼ਿਸ਼ ਕੀਤੀ ਆ, ਤੇ ਨਾ ਵੀ ਬਣੇ ਤੇ ਇਹ ਜਦੋਂ ਵੱਧ ਹੀ ਜਾਣੀ ਆ ਤਾਂ ਰੇਟ ਵਧੀ ਜਾਣਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ। ਨਹੀਂ ਬਣੂਗੀ ਅਜੇ ਤੇ, ਅਜੇ ਤੇ ਖੀਰੀ ਅਜੇ ਤੇ ਬਣੂਗੀ।
ਇਹ ਐਫਡੀ ਵਾਲਾ ਹਿਸਾਬ ਆ। ਆਹ ਇਹ ਤੇ ਬੜਾ ਕੁ ਕਰਨਾ ਨੇ ਜੇ ਕੱਟੀ ਨੇ।
ਠੀਕ ਹੈ। ਆਜੋ ਬਾਈ ਚੌਥੇ ਨੰਬਰ ਤੇ। ਬਾਈ ਦੱਸਿਓ ਵੈੜ ਦੇ ਬਾਰੇ।
ਇਹ ਵੈੜ ਵੀ ਜੀ ਦੂਜੇ ਸੂਏ ਸੂਣੀ ਜੇ, ਭਾਵੇਂ ਹੈ ਕਰੋਸ ਹੈ ਸ਼ਾਹੀ ਵਾਲੀ ਆ, ਪਰ ਦੁੱਧ ਦੀ ਗਰੰਟੀ ਬੰਦਾ ਫੌਜੀ ਉਹਨੇ ਦਿੱਤੀ 20 ਕਿਲੋ ਦੀ, 20 ਕਿਲੋ ਪਹਿਲੇ ਸੂਏ ਕੱਢਿਆ ਇਹਨੇ।
ਅੱਛਾ ਜੀ।
ਤੇ ਹਜੇ ਵੀ ਸ਼ਾਇਦ ਮਾਰਦੀ ਵੱਛੀ ਕਿੰਨੀ ਬਣੀ, ਤੇ ਕਹਿੰਦਾ 15 ਦਿਨ ਹਜੇ ਵੀ ਲੈ ਜਾਓ।
ਠੀਕ ਹੈ, ਦੂਜਾ ਸੂਆ ਸੁਣਾ ਨੇ।
ਤੁਸੀਂ ਆਪ ਸਿਆਣੇ ਵੀ ਕਿੰਨੀ ਬਣ ਜੂਗੀ 15 ਦਿਨਾਂ ਦੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਖੋਲੋ ਬਾਈ ਜੀ। ਲਓ ਬਾਈ ਜੀ, ਥਣ ਥੁਣ ਜਿਹੜਾ ਐਨ ਮੱਝਾਂ ਵਾਲਾ ਲੱਗਾ ਵਾ ਤੇ 20 ਲੀਟਰ ਦੀ ਬਾਈ ਕਹਿੰਦਾ ਕਿ ਗਰੰਟੀ ਤੇ ਆਈ ਆ ਵੈੜ। ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਤੇ ਗਾਂ ਗਰਮੀ ਦੀ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ।
ਵੱਡੀ ਵੈੜ ਹੈ, ਇਹ ਨੀ ਵੀ ਨਿੱਕੀ ਜਿਹੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਤੁਸੀਂ ਥਣ ਭਾਂਡਾ ਚੈੱਕ ਤੇ 20 ਦਿਨ ਬਾਈ ਕਹਿੰਦਾ ਕਿ ਲੈ ਜਾਊਗੀ ਹੋਰ। ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਅਜੇ ਕਾਫੀ ਆ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਥਣ ਵੀ ਚਾਰੇ ਇੱਕੋ ਜਿਹੇ ਤੇ ਐਨ ਮੱਝਾਂ ਵਾਲਾ ਥਣ ਲੱਗਾ ਵਾ।
ਘੁਮਾ ਲਓ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੁਸੀਂ ਲਾਗੇ ਤੋਂ। ਇਹ ਕ੍ਰਾਸ ਵਿੱਚ ਆ ਗਈ ਵੀਰ ਜੀ?
ਹਾਂਜੀ ਹਾਂਜੀ, ਕ੍ਰੋਸ ਆ।
ਠੀਕ ਹੈ, ਠੀਕ ਹੈ। ਲਓ ਬਾਈ, ਸਾਹੀਵਾਲ ਦੇ ਵਿੱਚ ਕ੍ਰਾਸ ਆ ਗਈ ਇਹ ਵੀ, ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ ਪਹਿਲੇ ਸੂਏ ਬਾਈ 20 ਕੱਢਿਆ ਕਿ ਜਾਂ?
ਨਹੀਂ ਨਹੀਂ, ਪਹਿਲੇ ਸੂਏ 20 ਕੱਢਿਆ, ਐਰਕਾ ਦੂਜੇ ਸੂਏ ਸੂਣੀ ਆ।
ਠੀਕ ਹੈ, ਠੀਕ ਹੈ। ਆਤੀ ਫਿਰ ਆ ਸ਼ਾਇਦ ਤੇ ਵੱਧ ਚਵਾਊਗੀ ਫਿਰ।
ਹਾਂਜੀ ਹਾਂਜੀ, ਚਲੋ 20 ਚ ਵਾਲੇ ਮੈਂ ਕਹਿੰਦਾ ਤਾਂ ਵੀ ਬੜੀ ਬਾਤ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, 20 ਕਿਲੋ ਦੁੱਧ ਥੋੜਾ ਨਹੀਂ ਹੁੰਦਾ।
ਲਓ ਜੀ, ਪਹਿਲੇ ਸੂਏ ਦਾ ਬਾਈ ਦੱਸਦਾ ਕਿ 20 ਲੀਟਰ ਜਿਹੜਾ ਦੁੱਧ ਚਵਾਇਆ ਵਾ। ਤੇ ਨਾੜਾਂ ਨੂੜਾਂ ਕਰੋ ਚੱਡੇ ਦੇ ਚੈੱਕ, ਬਹੁਤ ਹੀ ਚੰਗੀਆਂ ਵਾ। ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਤੇ ਇਹੋ ਜਿਹੀ ਵੀਰ ਜੀ 70 ਦੀ ਵੀ ਨਹੀਂ ਮਿਲਦੀ ਗਾਂ।
ਹਾਂਜੀ,
ਦਿਨ ਗਰਮੀਆਂ ਦੇ ਆ, ਚੰਗੀ ਗਾਂ ਵਾ, ਇੱਕੋ ਰੱਖ ਛੱਡੇ, ਬਹੁਤੀਆਂ ਨਾ ਰੱਖੇ ਬੰਦਾ।
ਆ ਇਹ ਤਾਂ ਗੱਲ ਹੈਗੀ ਹੈ।
ਇਹ ਤੇ ਮੱਝ ਵਾਲਾ ਹਿਸਾਬ ਹੈ, 65,000 ਦੀ ਵੱਛੀ ਦੇ ਦਾਂਗੇ।
ਹਾਂਜੀ ਹਾਂਜੀ, ਕਰ ਦਈਏ ਮਾਨਤਾਨ ਥੋੜਾ ਬਹੁਤਾ।
ਦੋ ਕੁ ਛੱਡ ਦਈਏ,
ਵੇਖ ਲਓ, ਜਿੱਥੇ ਘਾਣਾ ਛੱਡ ਹੀ ਦੇਣੀ।
62,000 ਦੀ ਦੇਵਾਂਗੇ ਯਾਰ, ਛੋਟ ਛਾਟ ਕਰ ਦਾਂਗੇ ਬਾਕੀ ਵਿੱਚੋਂ ਮਾਨ ਤਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 62,000 ਦੀ, ਤੇ ਬਾਕੀ ਹੋਰ ਵੀ ਬਾਈ ਕਹਿੰਦਾ ਮੌਕੇ ਤੇ ਛੋੜ ਕਰ ਦਾਂਗੇ। ਤੇ ਬਾਈ ਆਜੋ ਪੰਜਵੇਂ ਨੰਬਰ ਤੇ।
ਆਹ ਵੀ ਵੀਰ ਜੀ ਵੱਛੀ ਤੇ ਚਲੋ ਕੱਚੀ ਆ, ਸਾਹੀਵਾਲ ਕ੍ਰੋਸ ਆ, ਠੰਡੀ ਰੱਜ ਕੇ ਜਿੱਦਾਂ ਮਰਜ਼ੀ ਆ ਨਾ।
ਬਾਈ ਦੱਸਿਓ ਆ ਵੈੜ ਦੇ ਬਾਰੇ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਹੈ ਵੀ ਠੰਡੀ ਧੀਰੀ ਆ। ਇਹ ਕਿੰਨਾ ਕੁ ਹੈ ਜੇ ਟਾਈਮ ਖੜਦੀ?
ਤੇ ਇਹ ਜਰਸੀ ਨਾਲ ਕ੍ਰੋਸ ਆ ਜਾਂਦੀ ਹੈ, ਜਰਸੀ 'ਚ ਕ੍ਰੋਸ ਆ, ਰੰਗ ਰੁੰਗ ਜਰਸੀ।
ਠੀਕ ਹੈ, ਠੀਕ ਹੈ ਜੀ,
ਹਾਂਜੀ ਹਾਂਜੀ, ਇਹਦੇ 15 ਦਿਨ ਬਾਕੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, 15 ਕੁ ਦਿਨਾਂ ਜੇ ਕੱਚੀ ਆ। ਇਹਨੇ ਕਿੰਨਵਾਂ ਸੂਆ ਸੂਣਾ ਜੇ?
ਇਹਨੇ ਵੀ ਦੂਜਾ ਸੂਆ ਸੂਣਾ ਜੇ, ਪਿੰਡੋਂ ਲਈ ਹੈ।
ਤੇ ਪਹਿਲੇ ਸੂਏ ਕਿੰਨਾ ਕੁ ਭਰਿਆ ਦੁੱਧ ਇਹਨੇ?
ਪਹਿਲੇ ਸੂਏ ਵੀ ਇਹਨੇ 14 ਕਿਲੋ ਦੁੱਧ ਦਿੱਤਾ ਜੇ, ਪਿੰਡੋਂ ਲਈ ਹੈ, ਹੈ ਵੀ ਫਾਰਮ ਚੋਂ ਆਈ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਕ੍ਰੋਸ ਦਾ ਦੁੱਧ 14 15 ਕਿਲੋ 20 ਕਿਲੋ ਵਰਗਾ ਵਾ।
ਹਾਂ, ਇਹ ਤਾਂ ਗੱਲ ਸਹੀ ਆ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਦਿਨ ਹਜੇ 15 ਲਾਜੂਗੀ ਹੋਰ।
ਹਾਂਜੀ ਹਾਂਜੀ
ਤੇ ਪਹਿਲੇ ਸੂਏ ਦੁੱਧ ਇਹਨੇ 14 ਲੀਟਰ ਜਿਹੜਾ ਚਵਾਇਆ ਵਾ। ਤੇ ਜਰਸੀ ਚ ਆ ਗਈ ਕ੍ਰਾਸ ਇਹ?
ਹਾਂਜੀ, ਜਰਸੀ ਦੀ ਕ੍ਰੋਸ ਜੇ।
ਠੀਕ ਆ। ਲਓ ਬਾਈ, ਜਰਸੀ ਸਾਹੀਵਾਲ ਦੇ ਵਿੱਚ ਕ੍ਰਾਸ ਆ ਤੇ ਠੰਡੀ ਧੀਰੀ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਤੇ ਜਿਹੜੇ ਵੀਰ ਭਰਾ ਸ਼ੌਕੀਨ ਆ ਵਹਿੜਾਂ ਰੱਖਣ ਦੇ, ਤੇ ਉਹਨਾਂ ਵਾਸਤੇ ਬਹੁਤ ਹੀ ਚੰਗੀ ਆ। ਤੇ ਥਣ ਥੁਣ ਵੀ ਐਨ ਇਹਦਾ ਵੀ, ਥਣਾਂ ਦਾ ਸਾਈਜ਼ ਗੈਪ ਆਪਾਂ ਕਰਾਉਂਦੇ ਆ ਲਾਗੇ ਤੋਂ ਚੈੱਕ, ਬਹੁਤ ਹੀ ਚੰਗਾ ਵਾ।
ਗੈਪ ਤੇ ਲੱਗਾ
ਤੇ ਢਿੱਲਾਂ ਢਿੱਲਾਂ ਜਿਹੜੀਆਂ ਕਾਫੀ ਆ ਹਵਾਨੇ ਦਾ ਜੇ।
ਲਗਾ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਜਿਹੜੀ ਵੱਛੀ ਦਾ ਤਿਆਰ ਹੁੰਦੀ ਹੈ ਵੀ 60,000 ਦੀ ਵੱਛੀ ਜੇ ਥਣ ਲਗਾ ਐਂ ਬਣਾਇਆ ਹੁੰਦਾ ਪੂਰਾ ਟਾਈਮ ਤੇ ਹੁੰਦੀ ਤੇ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਹੁਣ ਚਲੋ ਲੋਕ ਸੇਵਾ ਸੁਵਾ ਕਰਨੀ, ਕੋਈ 2-4 ਹਜ਼ਾਰ ਪਾਉਣਾ ਕਿਸੇ ਨੇ, 50,000 ਦੀ ਉਦਾਂ ਹੁਣ ਦੇ ਦਾਂਗੇ ਆਪਾਂ, ਤੇ ਵਿੱਚੋਂ ਮਾਨਤਾਨ ਜਿਹੜਾ ਵਾ ਤਿੰਨ ਛੱਡ ਦਾਂਗੇ, 47,000 ਦੀ ਦੇ ਦਾਂਗੇ।
ਹਾਂਜੀ, 47 ਦੀ।
ਹੋਰ ਦੱਸੋ ਤੁਸੀਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 47,000 ਦੀ, ਤੇ ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ ਛੋਟ ਛੱਪਾ।
ਅਬ ਮੌਕੇ ਤੇ ਕੋਈ ਨਹੀਂ, 1000 2000 ਕਰ ਲਾਂਗੇ। ਹੋਰ ਮੈਂ ਕਹਿ ਨਾ 45,000 ਦੀ ਪੂਰੇ ਦੀ, ਮੈਂ ਵਿੱਚੋਂ ਛੋਟ ਛਾਟ ਕਰਾ ਲਿਓ, 45 ਦੀ ਲੈ ਜਾਓ ਇਹਨਾਂ ਸਾਥੀ ਤੇ ਤਿਆਰ ਹੋ ਕੇ ਵੱਛੀ ਛੱਡਦੀ ਹੋਗੀ।
ਠੀਕ ਹੈ। ਲਓ ਬਾਈ ਜੀ, 45 ਜੀ। ਠੀਕ ਹੈ, 45 ਚ ਬਾਈ ਕਹਿੰਦਾ ਕਿ ਛੋਟ ਛੱਪਾ ਚਲੋ ਮੌਕੇ ਤੇ ਕਰ ਦਾਂਗੇ। ਤੇ ਕਰੋ ਚੈੱਕ ਇੱਧਰ ਨੀਲੀ ਰਾਵੀ ਦਾ ਜਿਹੜਾ ਨਗੀਨਾ ਬਾਈ ਨੇ ਲਿਆਂਦਾ ਪੁੱਟ ਕੇ, ਤੇ ਚੰਗੇ ਰਿਕਾਰਡ ਵਾਲੀ ਆ।
ਇਹ ਕਰਾਓ ਚੈੱਕ ਦੋਰੇ ਨੂੰ।
ਇਧਰਲੀ ਸਾਈਡ ਤੋਂ ਬਾਈ ਇਹਦਾ ਥਣ ਥੂਣ ਚੈੱਕ ਕਰਾਓ, ਬਹੁਤ ਹੀ ਚੰਗਾ ਲੱਗਾ, ਕੱਲਾ ਕੱਲਾ ਥਣ ਆ।
ਗੋਰੇ ਖੋਲ ਦੇ ਵੇਖੋ ਧਿਆਨ ਨਾਲ ਇਹ ਗੱਲ।
ਲਓ ਬਾਈ ਜੀ, ਇੱਕ ਤਰ੍ਹਾਂ ਫੇਰ ਆਪਾਂ ਖੋਲ ਕੇ
ਐ ਮੇਲਾ ਲਾਉਣ ਵਾਲੀ ਆ।
ਲੈ ਜਾਓ ਬਾਹਰ, ਲੈ ਜਾਓ ਇੱਧਰ।
ਵਿਖਾ ਦਿੰਦੇ ਆ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਪਿੱਠ ਪੁੜੇ ਵੱਲੋਂ ਵੀ ਬਹੁਤ ਸ਼ਾਨਦਾਰ ਆ ਤੇ ਚੱਡਾ ਚੱਡਾ ਵੀ ਇਹਨੇ ਸੂਣ ਤੱਕ ਐਨ HF ਗਾਂ ਵਰਗਾ ਹੀ ਬਣਾ ਲੂਗੀ। ਤੇ ਥਣਾਂ ਦਾ ਸਾਈਜ਼ ਗਿਆ ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ ਵਾ।
ਕਮਾਲ।
ਇਹ ਬਾਈ ਕਿਹੜੇ ਏਰੀਆ ਤੋਂ ਲਿਆਂਦੀ ਫਿਰ?
ਇਹ ਬਾਰਡਰ ਏਰੀਆ ਤੋਂ ਵੀਰ ਜੀ, ਆਪਣੇ ਤੋਂ ਲਈ।
ਠੀਕ ਹੈ, ਠੀਕ ਹੈ। ਲਓ ਬਾਈ, ਬਾਈ ਕਮਲ ਨੇ ਵੀ ਬਾਰਡਰ ਏਰੀਆ ਤੋਂ ਪੁੱਟਿਆ ਨਗੀਨਾ। ਤੇ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ ਤੇ ਮਗਰਲੀ ਸਾਈਡ ਤੋਂ ਵੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਦਿਲੋਂ ਧੰਨਵਾਦ ਆ।